ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ranjodh singh Ramgarhia। ਜਿਹੜੇ ਭਰਾਵਾਂ ਨੇ ਆਪਣਾ ਪੇਜ ਨੂੰ ਫੋਲੋ ਨਹੀਂ ਕਰਿਆ, ਉਹ ਫੋਲੋ ਜ਼ਰੂਰ ਕਰਿਓ ਭਰਾਵੋ, ਵਧੀਆ ਵਧੀਆ ਵੀਡੀਓ ਦੇਖਣ ਲਈ। ਤੇ ਹੁਣ ਜੋ ਪੰਜਾਬ ਸਰਕਾਰ ਵੱਲੋਂ ਕਾਰਡਾਂ ਦੇ ਉੱਪਰ ਵੈਰੀਫਿਕੇਸ਼ਨ ਚੱਲ ਰਹੀ ਹੈ, ਜਿਹੜੇ ਲੋਕ ਕੋਈ ਜੇਲ੍ਹ ਗਿਆ ਹੋਇਆ, ਕੋਈ ਡੈਥ ਹੋ ਚੁੱਕੀ ਆ, ਕੋਈ ਫੋਰਨ ਗਿਆ ਹੋਇਆ, ਉਹਨਾਂ ਦੇ ਨਾਂ ਕੱਟੇ ਜਾਣਗੇ, ਨਵੇਂ ਕਾਰਡ ਬਣਨਗੇ। ਹਜੇ ਫਿਲਹਾਲ ਉਹਦੀ ਵੈਰੀਫਿਕੇਸ਼ਨ ਚੱਲ ਰਹੀ ਆ। ਪਰ ਕੁਛ ਕੁ ਜਿਹੜੇ ਜਿਹਨਾਂ ਨੂੰ ਆਪਾਂ ਕਹਿ ਦਿੰਦੇ ਹੈਗੇ ਵੀ ਦੱਲੇ ਲੋਕ ਹੁੰਦੇ ਨੇ ਭਰਾਵੋ, ਸਾਡੇ ਡੀਪੂ ਯੂਨੀਅਨ ਦੇ ਵਿੱਚ ਵੀ ਇਸ ਤਰ੍ਹਾਂ ਲੋਕ ਹੈਗੇ ਨੇ। ਤੁਸੀਂ ਦੇਖੋ ਆਹ ਕਿਹੋ ਜਿਹੇ ਬਿਆਨ ਦੇ ਰਹੇ ਨੇ, ਸਮਝ ਆਉਂਦੀ ਹੈ?
ਹੂੰ।
ਇਹ ਕਹਿੰਦੇ ਸੀ ਰਾਸ਼ਨ ਕਾਰਡਾਂ ਦੀ ਵੈਰੀਫਿਕੇਸ਼ਨ ਨਹੀਂ ਕਰਾਂਗੇ। ਭਰਾਵੋ, ਬਿੱਲੀ ਥੈਲਿਓਂ ਬਾਹਰ ਆ ਗਈ। ਜਿਹੜੇ ਇੰਸਪੈਕਟਰਾਂ ਦੇ ਚਹੇਤੇ ਨੇਗੇ, ਜਿਹੜੇ ਪ੍ਰਧਾਨ ਨੇਗੇ, ਉਹ ਮਤਲਬ ਇੰਸਪੈਕਟਰਾਂ ਦੀ ਆੜ ਦੇ ਵਿੱਚ ਮੋਟੀ ਕਣਕ ਉਰਾਂ ਪਰਾਂ ਕਰ ਰਹੇ ਨੇਗੇ। ਉਹ ਉਹ ਨਹੀਂ ਚਾਹੁੰਦੇ ਵੀ ਇਹ ਵੈਰੀਫਿਕੇਸ਼ਨ ਹੋਵੇ। ਸਾਡੀ ਸਰਕਾਰ ਭਗਵੰਤ ਸਿੰਘ ਮਾਨ ਨੂੰ ਬੇਨਤੀ ਆ, ਮੁੱਖ ਮੰਤਰੀ ਪੰਜਾਬ ਨੂੰ, ਤੇ ਉਸ ਤੋਂ ਬਾਅਦ ਜਿਹੜੇ ਸਾਡੇ ਕਟਾਰੂ ਚੱਕ ਮਤਲਬ ਫੂਡ ਮਤਲਬ ਮੰਤਰੀ ਨੇਗੇ ਸਾਡੇ, ਉਹਨਾਂ ਨੂੰ ਬੇਨਤੀ ਆ ਵੀ ਇਹਦੀ ਵੈਰੀਫਿਕੇਸ਼ਨ ਕਰਾਈ ਜਾਵੇ। ਸਭ ਤੋਂ ਵੱਡੇ ਜਿਹੜੇ ਚੋਰ ਨੇ ਭਰਾਵੋ, ਉਹ ਮਹਿਕਮੇ ਵਾਲੇ ਨੇ, ਡਿਪੂ ਵਾਲੇ ਚੋਰ ਨੇ ਹੈਗੇ, ਜਾਂ ਇਹਨਾਂ ਜਿਹੜੇ ਜਿਹੜੇ ਇਹਨਾਂ ਦੇ ਛਿੱਟੇ ਮਾਰਦੇ ਨੇ ਉਹ ਚੋਰ ਨੇ। ਸਭ ਤੋਂ ਵੱਡਾ ਚੋਰ ਮਹਿਕਮਾ ਜਿਹੜਾ ਕਰੋੜਾਂ ਦੀ ਕਣਕ ਰਫਾ ਕਰ ਰਿਹਾ। ਤਾਂ ਸਾਡੀ ਮੁੱਖ ਮੰਤਰੀ ਨੂੰ ਬੇਨਤੀ ਆ ਵੀ ਇਹੋ ਜਿਹੇ ਜਿਹੜੇ ਬਿਆਨ ਦਿੰਦੇ ਨੇ ਪ੍ਰਧਾਨ, ਉਹਨਾਂ ਦੇ ਡਾਂਗ ਫਿਰੀ ਜਾਵੇ ਤਾਂ ਜੋ ਕਰਪਸ਼ਨ ਦੇ ਵਿੱਚ ਸੁਧਾਰ ਆ ਸਕੇ। ਤੇ ਜਿਹੜੇ ਇਹਨਾਂ ਦੇ ਮਤਲਬ ਚਹੇਤੇ ਬਣੇ ਹੋਏ ਨੇ, ਜਿਹੜੀਆਂ ਵੱਡੇ ਵੱਡੇ ਸਪਲਾਈਆਂ ਉਹਦੇ ਨਾਲ ਜੋੜੀ ਬੈਠੇ ਨੇ, ਤਾਂ ਉਹਨਾਂ ਦੇ ਪ੍ਰਕਾਰ ਵੀ ਕਰੀ ਜਾਵੇ। ਤੇ ਸਾਡੀ ਬੇਨਤੀ ਆ, ਜਿਹੜੇ ਪਿੰਡਾਂ ਦੇ ਵਿੱਚ ਝਾੜੂ ਪਾਰਟੀ ਦੇ ਵਰਕਰ ਬੈਠੇ ਨੇ ਭਰਾਵੋ, ਆਪ ਵੈਰੀਫਿਕੇਸ਼ਨ ਕਰਾਓ ਤੇ ਨਵੇਂ ਕਾਰਡ ਤਾਂ ਹੀ ਬਣਨਗੇ, ਤਾਂ ਹੀ ਕਣਕ ਮਿਲ ਸਕਦੀ ਹੈ। ਜੇ ਪੁਰਾਣੇ ਕਾਰਡ ਮਰੇ ਲੋਕ ਕੱਟੇ ਜਾਣਗੇ। ਤੇ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ ਭਰਾਵੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।